ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ YouTube ਤੇ। ਤੇ ਵੀਰ ਜੀ ਇੱਕ ਨਵੀਂ ਅਪਡੇਟ ਦੇ ਰਹੇ ਹਾਂ ਆਪਾਂ, ਛੇ ਐਫ ਏ ਰੜੇ ਵਾਲਾ। ਮੀਂਹ ਪੈ ਕੇ ਹਟਿਆ ਤੇ ਮਾੜਾ ਮਾੜਾ ਚੱਲੀ ਜਾਂਦਾ ਹੁਣ, ਪੈ ਗਿਆ ਪਹਿਲਾਂ ਪੰਜ ਸੱਤ ਮਿੰਟ। ਕੁਦਰਤ ਮਿਹਰਬਾਨ ਹੋਈ ਹੈ। ਪਾਣੀ ਕਿੰਨੀਆਂ ਬਹੁਤ ਤੰਗ ਸੀ, ਨਹਿਰਾਂ 'ਚ ਪਾਣੀ ਨਹੀਂ ਆ ਰਿਹਾ, ਪਿੱਛੇ ਪਾਣੀ ਦੇ ਨਹੀਂ ਰਹੇ ਹਰੀਕੇ ਤੋਂ, ਤੇ ਨਹਿਰਾਂ 'ਚ ਜਮਾਂ ਹੀ ਨਹੀਂ ਆਈ ਜਾਂਦਾ। ਹੁਣ ਤਾਂ ਪੀਣ ਕਿੰਨੀਆਂ ਬਹੁਤ ਤੰਗ ਸੀ ਪਿੰਡ। ਪਿੰਡ ਕੋਈ ਸਾਧਨ ਹੈ ਨਹੀਂ ਇੰਨਾ ਜ਼ਿਆਦਾ, ਬੋਰਾਂ ਦਾ ਪਾਣੀ ਖਾਰਾ ਹੈ। ਵਾਟਰ ਵਾਸਟ ਮੁੱਕੇ ਨੂੰ ਅੱਠ ਦਿਨ ਹੋ ਗਏ, ਜਮਾਂ ਹੀ ਪਾਣੀ ਹੈ ਨਹੀਂ ਸੀ ਪੀਣ ਕਿੰਨੀਆਂ। ਇਹਨੇ ਬਾਂਹ ਫੜੀ, ਉਹ ਕਹਿੰਦੇ ਅਸੀਂ ਤਾਂ ਨਹੀਂ ਦਿੰਦੇ ਪਾਣੀ, ਇਹ ਕਹਿੰਦਾ ਮੈਂ ਕਰਦਾ, ਭਗਵਾਨ ਕਹਿੰਦਾ ਮੈਂ ਕਰਦਾ ਸਾਰਿਆਂ ਨੂੰ ਬਰਾਬਰ। ਕਹਿੰਦੇ ਘੱਟ ਵਾਰੀਆਂ ਲੱਗ ਗਈਆਂ, ਕਹਿੰਦੇ ਵੱਧ ਲੱਗ ਗਈਆਂ। ਇਹਨੇ ਹਰੇਕ ਦੀ ਬਾਂਹ ਫੜ ਲਈ, ਅਮੀਰ ਗਰੀਬ ਦੀ। ਪਸ਼ੂ ਵੀ ਤੰਗ ਸੀ, ਗਰਮੀ ਕਿੰਨੀਆਂ, ਗਰਮੀ ਬਹੁਤ ਜ਼ਿਆਦਾ ਸੀ, ਕੁਛ ਰਾਹਤ ਮਿਲੂਗੀ ਹੁਣ। ਆਹ ਦੇਖੋ ਪਰਨਾਲੇ ਚੱਲੀ ਜਾਂਦੇ, ਪਸ਼ੂ ਬੈਠੇ ਆ ਵਧੀਆ ਵਿਚਾਰੇ, ਬਾਹਰ ਤਾਂ ਨਹੀਂ ਕੱਢੇ ਗਏ, ਮੀਂਹ ਪੈਣ ਲੱਗ ਗਿਆ, ਦੁਪਹਿਰਾ ਸੀ ਪਹਿਲਾਂ। ਤੇ ਹੁਣ ਕੁਛ ਦਿਨ ਤਾਂ ਠੰਡ ਰਹੂ। ਗਰਮੀ ਕਿੰਨੀਆਂ ਬਹੁਤ ਬੁਰਾ ਹਾਲ ਸੀ। ਵਧੀਆ ਬਾਂਹ ਫੜ ਲਈ ਮਹਾਰਾਜ ਨੇ, ਖੁਸ਼ ਹੋ ਗਿਆ ਇੰਦਰ ਦੇਵਤਾ। ਵਾਹਿਗੁਰੂ ਵਾਹਿਗੁਰੂ। ਹੁਣ ਕੋਈ ਨਹਿਰ 'ਚ ਵੀ ਆ ਜੂ ਪਾਣੀ, ਕੋਈ ਵਧੂਗਾ ਪਿੱਛੋਂ ਛੱਡ ਦੇਣਗੇ, ਕੋਈ ਸੌਖਾ ਟਾਈਮ ਪਾਸ ਹੋ ਜੂ ਪਸ਼ੂਆਂ ਦਾ। ਪਸ਼ੂ ਪੰਛੀ ਵਿਚਾਰੇ ਪਾਣੀ ਕਿੰਨੀਆਂ ਤੰਗ ਸੀ। ਫਸਲਾਂ ਸੁੱਕ ਰਹੀਆਂ ਸੀ, ਪੱਠੇ ਸੀਗੇ, ਪੱਠੇ ਵੀ ਸੁੱਕ ਗਏ, ਵਜਾਂਦਾਂ ਤਾਂ ਹੋਈਆਂ ਹੀ ਨਹੀਂ, ਪਾਣੀ ਨਹੀਂ ਆਏ। ਕੋਈ ਦੋ ਦੋ ਕਿੱਲੇ ਹੋਣਾ ਤਾਂ ਜਿਨ੍ਹਾਂ ਦੇ ਜਵਾਰਾਂ ਸੀ, ਜਵਾਰਾਂ ਦਾ ਮੰਦੇ ਹਾਲਾਤ ਹੋ ਗਏ, ਜਮਾਂ ਸੁੱਕ ਗਈਆਂ ਸੀਗੀਆਂ। ਵਾਹਿਗੁਰੂ ਕਰੂਗਾ ਕਿਰਪਾ, ਹੁਣ ਹੋਰ ਪਊਗਾ। ਦੇਖੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਵਧੀਆ ਲੱਗੀ ਤਾਂ ਕਮੈਂਟ ਕਰਿਓ ਜੀ, ਸ਼ੇਅਰ ਕਰਿਓ, ਦੱਸਿਆ ਕਰੋ ਜ਼ਰੂਰ ਵੀਡੀਓ ਕਮੈਂਟ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।